ਪੂਰੇ ਦਾ।
ਆਹ tractor ਦੇ ਮਿੱਤਰੋ ਤੁਹਾਨੂੰ ਸਿੱਧਾ ਸਿੱਧਾ ਦੋ ਲੱਖ ਰੁਪਏ ਦਾ ਫਾਇਦਾ ਹੋਊਗਾ। ਕਿਵੇਂ ਹੋਊਗਾ? ਕਿਉਂਕਿ ਬਾਈ ਜੀ ਜੇ ਤੁਸੀਂ, ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਗੇ। ਤਲਵੰਡੀ ਸਾਬੋ tractor ਮੰਡੀ ਤੇ ਖੜੇ ਸੀਗੇ, ਬਾਈ ਬਲਵਿੰਦਰ ਆਪਣੇ ਨਾਲ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਬੱਬੂ?
ਠੀਕ ਹੋ ਬਾਈ ਜੀ?
ਵਧੀਆ ਵੀਰੇ, ਵਧੀਆ।
ਬਹੁਤ ਟਾਈਮ ਹੋ ਗਿਆ ਮਿਲੇ ਨੂੰ ਨਾ ਬਾਈ ਜੀ।
ਕਾਫੀ ਚਿਰ ਤੋਂ ਆਏ ਹੋ, ਪਹਿਲਾਂ ਤਾਂ ਜੀ ਆਇਆਂ ਨੂੰ ਤੁਹਾਨੂੰ ਦੁਬਾਰਾ।
ਧੰਨਵਾਦ ਬਾਈ ਜੀ।
ਠੀਕ ਹੈ, ਤੁਹਾਡੇ ਬਿਨਾਂ ਤਾਂ ਮੰਡੀ ਦੀ ਰੌਣਕ ਹੀ ਘਟ ਗਈ ਵੀ ਹੈ।
ਸਾਡੇ ਬਿਨਾਂ ਜੀ, ਸਾਡੇ ਬਿਨਾਂ ਤਾਂ ਕਾਹਦੀ ਰੌਣਕ ਹੈ ਜੀ।
ਹੋਰ ਨਹੀਂ, ਤੁਹਾਡੇ ਨਾਲ ਹੀ ਆਉਂਦੇ ਆ ਫਿਰ, ਕਿਉਂਕਿ ਤੁਹਾਡੇ ਜਿਹੜੇ ਚੈਨਲ ਦੇ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਜਿਹੜੇ ਬਾਹਰ ਲੋਕ ਬੈਠੇ ਆ ਜਾਂ ਜਿਹੜੇ ਦੂਰ ਆ ਮੰਡੀਆਂ ਤੋਂ, ਉਹਨਾਂ ਤਾਈਂ ਜਾਣਕਾਰੀ ਮਿਲਦੀ ਹੈ। ਜੇ ਚੀਜ਼ ਚੀਜ਼ ਦਿਖਾਓਗੇ ਹਨਾ ਹੈ।
ਐਨ ਆਰ I ਭਰਾ ਨੇ ਜਿਵੇਂ ਆਪਾਂ ਕਹਿੰਦੇ ਨੇ, ਜਿਵੇਂ ਕਿ ਐਨ ਆਰ I ਭਰਾ ਨੇ ਆਪਾਂ ਲੈਣਾ।
ਹਾਂ, ਐਨ ਆਰ ਆਈ ਹੋ ਗਏ, ਪੰਜਾਬ ਦੇ ਵੀ ਬਾਈ ਜੀ, ਜੇ ਪਠਾਨਕੋਟ ਤੱਕ ਦੇ ਵਿਚਾਰੇ ਉਹ ਕਿੱਥੇ, ਇਹਨਾਂ ਨੂੰ ਕੀ ਪਤਾ ਤਲਵੰਡੀ ਸਾਬੋ ਮੰਡੀ ਕਿੱਥੇ ਲੱਗਦੀ ਹੈ।
ਠੀਕ ਹੈ, ਇਹ ਆਪਾਂ ਇੰਡੀਆ ਦੀ ਸਭ ਤੋਂ ਵੱਡੀ ਮੰਡੀ ਕਹਿੰਦੇ ਨਾ ਬਾਈ ਜੀ।
ਫਿਰ ਇਸ ਜੀ ਜੀ ਇਸੇ ਤੁਹਾਡੇ ਜਿਹੜੇ ਮਾਧਿਅਮ ਰਾਹੀਂ ਫਿਰ ਜੇ ਉਹਨਾਂ ਤੱਕ ਜਾਣਕਾਰੀ ਜਾਊਗੀ, ਫਿਰ ਹੀ ਆ ਕੇ ਚੀਜ਼ ਇੱਥੇ ਲੈਣ ਆਉਣਗੇ ਨਾ। ਜੇ ਕੋਈ ਚੀਜ਼ ਵਿੱਚ ਹਾਂ, ਸਾਰੇ ਕਿਸੇ ਦਾ, ਹਾਂ, ਇੱਥੇ ਵੇਚਣ ਵਾਲਾ ਵੀ ਆਉਂਦਾ, ਕੋਈ ਖਰੀਦਣ ਵਾਲਾ ਵੀ ਆਉਂਦਾ, ਫਿਰ ਹੀ ਰੌਣਕ ਬਣਦੀ ਹੈ ਨਾ।
ਠੀਕ ਹੈ, ਜਿਵੇਂ ਸੋਡਾ ਨਹੀਂ ਵਿਕਦਾ, ਕਿਸੇ ਦਾ ਹੋਰ ਵਿਕਦਾ ਹੈਗਾ। ਠੀਕ ਹੈ ਬਾਈ ਜੀ,
ਹਾਂਜੀ ਹਾਂਜੀ ਹਾਂਜੀ, ਚਾਰ ਹੀ ਲਾਇਆ ਬਈ।
ਠੀਕ ਹੈ ਬਾਈ, ਸਹੀ ਗੱਲ ਹੈ ਬਾਈ। ਤੇ ਅੱਜ ਕਿੰਨੇ tractor ਲੈ ਕੇ ਆਏ ਬਾਈ ਜੀ? ਠੀਕ ਹੈ ਜੀ, ਲੈ ਮਿੱਤਰੋ ਚਾਰ tractor ਬਾਈ ਕੋਲ ਨੇ ਤੇ ਬਾਈ ਦਾ ਪੇਜ ਵੀ ਹੈ।
ਹਾਂਜੀ ਹਾਂਜੀ, ਬਾਕੀ ਘਰੇ ਖੜੇ ਅੱਠ ਦਸ tractor
ਠੀਕ ਹੈ ਜੀ, ਬਾਈ ਦਾ ਪੇਜ ਵੀ ਆ ਤੇ ਚੈਨਲ ਵੀ ਆ, YouTube ਤੇ ਵੀ ਆ, Facebook ਤੇ ਵੀ ਆ, ਘੁਮਾਣ tractor ਦੇ ਨਾਲ।
ਘੁਮਾਣ tractor ਦੇ ਨਾਲ। ਹਾਂਜੀ,
ਤੇ ਜਰੂਰ ਬਾਈ ਨੂੰ ਸਬਸਕ੍ਰਾਈਬ ਕਰਿਓ। ਤੇ ਵੀਡੀਓ ਸਟਾਰਟ ਕਰਦੇ ਆਪਾਂ ਫਾਰਮ ਟਰੈਕ ਤੋਂ।
ਧੰਨਵਾਦ। ਹਾਂਜੀ,
ਤੇ ਸੱਠ ਵਾਲਾ ਆ ਗਿਆ ਮਿੱਤਰੋ। ਦੱਸੋ ਬਾਈ ਜੀ ਕੰਡੀਸ਼ਨ ਕਿਵੇਂ?
ਦੋ ਹਜ਼ਾਰ ਚਾਰ ਮਾਡਲ tractor ਹੈ ਬਾਈ ਜੀ, ਪੰਜ ਸੱਤ ਪਰਸੈਂਟ ਟਚਿੰਗ ਜ਼ਰੂਰ ਹੈਗੀ ਆ, ਬਾਕੀ ਸਾਰਾ ਓਰੀਜਨਲ ਪੇਂਟ ਦਾ tractor ਹੈ।
ਠੀਕ ਹੈ ਬਾਈ ਜੀ,
ਪਿਛਲੇ ਟਾਇਰ ਸੱਠ ਕੁ ਪੈਸੇ ਆ, ਅਗਲੇ ਟਾਇਰ ਪਝੱਤਰ ਅੱਸੀ ਪੈਸੇ ਆ।
ਠੀਕ ਹੈ। ਨੰਬਰ ਰੂ ਬਾਈ ਜੀ।
ਠੀਕ, ਨੰਬਰ ਪੰਜਾਬ ਬਾਈ ਜੀ, ਫਸਟ ਪਾਰਟੀ ਦਾ, Double clutch, reverse PTO, ਤੇਲ ਬ੍ਰੇਕ, ਕਾਪੀ ਕਾਗਜ਼ ਇੱਕ ਨੰਬਰ ਬਾਈ।
ਲੈ ਮਿੱਤਰੋ ਫਸਟ ਪਾਰਟੀ ਦਾ ਪੰਜਾਬ number. ਠੀਕ ਹੈ ਜੀ, ਕਾਪੀ ਕਾਗਜ਼। ਠੀਕ ਹੈ ਬਾਈ ਜੀ,
ਹਾਂਜੀ, ਕਾਪੀ ਕਾਗਜ਼ ਤਾਂ ਵੱਡੇ ਭਾਈ ਜਿੰਨਾ ਚਿਰ ਬੰਦੇ ਕੋਲ ਚੀਜ਼ ਹੈ ਨਾ, ਉਨੇ ਚਿਰ ਦੀ ਗਾਰੰਟੀ ਆਪਣੀ।
ਠੀਕ ਹੈ ਬਾਈ ਜੀ।
ਹਾਂਜੀ,
ਜਿਹੜਾ ਕਹਿੰਦੀ ਨਾ ਬਈ ਆ ਸਾਰੀ ਮੰਡੀ 'ਚ।
ਇਹ ਬਾਈ ਜੀ ਇਹ ਡੀਲਕਸ ਮਾਡਲ ਆਇਆ ਸੀ ਓਰੀਜਨਲ, ਜਿਹੜਾ ਇਹਨਾਂ ਨੇ ਨਾ ਸਨੀ ਨੇ ਸਾਈਨ ਕਰਕੇ ਕਈਆਂ ਤੇ ਭੇਜੇ ਸੀਗੇ, ਜਿਹੜੇ ਸਿਲਵਰ ਜਿਹੇ ਕਲਰ ਚ ਸੀ, ਇਹ ਬਲੂ ਕਲਰ ਚ ਆ ਗਿਆ ਸੀ ਓਰੀਜਨਲ ਡੀਲਕਸ।
ਠੀਕ ਹੈ, ਠੀਕ ਆ ਮਿੱਤਰੋ। ਲਓ ਮਿੱਤਰੋ, ਸਾਈ ਸਾਰੀ ਮੰਡੀ 'ਚ ਲੱਭਿਆ ਉਹ ਮੈਨੂੰ ਲੱਭਣੇ ਨਹੀਂ ਆ ਇਹਨਾਂ ਦੇ।
ਹਾਂ ਹਾਂ, ਇਹ ਇਹ ਆਏ ਤਿੰਨ ਚਾਰ ਮਾਡਲ ਚ ਆਏ, ਇਹ ਦੋ ਸਾਲ ਆਏ।
ਸਹੀ ਗੱਲ ਹੈ ਨਾ ਬਈ? ਠੀਕ ਆ ਬਾਈ ਜੀ। ਤੇ ਡਿਮਾਂਡ ਰੂ ਬਾਈ ਜੀ ਦੀ?
ਡਿਮਾਂਡ ਢਾਈ ਲੱਖ ਬਾਈ ਜੀ।
ਠੀਕ ਆ ਜੀ। ਲੈ ਮਿੱਤਰੋ ਢਾਈ ਲੱਖ ਰੁਪਇਆ ਡਿਮਾਂਡ ਆ ਗਈ।
ਹਾਂਜੀ
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ। ਤੇ
ਹਾਂਜੀ, ਦੋ ਹਜ਼ਾਰ ਛੇ ਮਾਡਲ ਹੈ ਬੱਬੂ, ਨੰਬਰ ਹੈ ਹਰਿਆਣਾ, ਪੰਜਾਬ ਚ ਨਾ ਹੈ।
ਟਾਇਰ ਰਹਿਣਗੇ।
ਪਿਛਲੇ ਟਾਇਰ ਬਾਈ ਜੀ ਪੰਦਰਾਂ ਵਾਲੇ ਪਾਏ ਹੋਏ ਆ।
ਠੀਕ ਹੈ ਜੀ। ਲੈ ਮਿੱਤਰੋ ਪੰਦਰਾਂ ਵਾਲੇ ਟਾਇਰ ਨੇਗੇ।
ਠੀਕ ਹੈ, ਨੱਬੇ ਪੈਸੇ ਟਾਇਰ, ਉਣੰਜਾ ਹਜ਼ਾਰ ਦੀ ਜੋੜੀ ਤੇ ਅਗਲੇ ਛੇ ਪੰਜਾਹ ਵਾਲੇ ਆ।
ਠੀਕ ਆ ਬਾਈ ਜੀ। ਲੈ ਮਿੱਤਰੋ ਉਣੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਜੋੜੀ ਹੈ।
ਹਾਂਜੀ, ਪੂਰਾ ਫੁੱਲ ਚੰਗਾ tractor ਹੈ ਜੀ, ਇੰਜਨ ਗੇਅਰ ਦਾ ਵੀ।
ਠੀਕ ਆ ਬਾਈ ਜੀ, ਸਾਦੀ ਕਟਾਈ ਚ ਆ।
ਹਾਂਜੀ,
ਤੇ ਡਿਮਾਂਡ ਰੂ ਬਾਈ ਇਹਦੀ?
ਇਹਦੀ ਡਿਮਾਂਡ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਏ।
ਠੀਕ ਹੈ ਜੀ, ਰੰਗ ਪੇਂਟ ਬਾਈ ਜੀ।
ਰੰਗ ਪੇਂਟ ਓਰੀਜਨਲ ਵਾਲੇ ਵਾਂਗੂ ਹੈ, ਤਕਰੀਬਨ ਪੰਜ ਸੱਤ ਪਰਸੈਂਟ ਦਾ ਮਾੜੀ ਮੋਟਾ ਜਿਹਾ ਬੱਚੇ ਬੰਪਰ ਬੰਪਰਾਂ ਤੇ ਕਰਵਾ ਦਿੰਦੇ ਨੇ।
ਠੀਕ ਹੈ ਜੀ। ਲੈ ਮਿੱਤਰੋ ਅੱਗੇ ਆ ਗਿਆ ਨਿਊ ਹਾਲੈਂਡ ਛੱਤੀ ਤੀਹ ਪਲੱਸ ਵਾਲਾ ਮਾਡਲ ਆ ਬਾਈ ਜੀ।
ਹਾਂਜੀ ਹਾਂਜੀ,
ਕੰਡੀਸ਼ਨ ਚੈੱਕ ਕਰੋ tractor ਦੀ।
ਇਹ ਬੱਬੂ ਦੋ ਹਜ਼ਾਰ ਬਾਰਾਂ ਮਾਡਲ tractor ਹੈ।
ਲੱਗਦਾ ਨਹੀਂ ਨਾ ਬਾਈ, ਲੱਗਦਾ ਨਹੀਂ ਮੈਂ ਬਾਰਾਂ ਮਾਡਲ ਆ।
ਹੈ ਜੀ, ਹਾਂ, ਨੰਬਰ ਹਰਿਆਣਾ, ਫਸਟ ਓਨਰ ਹੈ, ਐਨਓਸੀ ਮਿਲੂਗੀ ਜਿੱਥੋਂ ਦੀ ਵੀ ਕਹੂਗਾ ਬੰਦਾ, ਨਾ ਕਰਵਾ ਕੇ ਦੇ ਦਾਂਗੇ ਅਗਲੇ ਦੇ।
ਠੀਕ ਹੈ ਜੀ, ਠੀਕ ਹੈ ਜੀ। ਟਾਇਰ ਰਹਿਣਗੇ ਬਾਈ ਕਾਲੇ ਵਰਗੇ।
ਫੁੱਲ ਟੌਪ ਮਾਡਲ ਹੈ, ਅੱਸੀ ਪੈਸੇ ਟਾਇਰ ਆ ਘੋੜਿਆਂ ਵਰਗੇ।
ਠੀਕ ਆ ਬਈ ਮਿੱਤਰੋ ਸੋਲਾਂ ਦੇ ਟਾਇਰ ਨੇ, ਤਿੰਨ ਸਪੀਡ ਹੈਗਾ, ਇੰਜਨ ਗੇਅਰ ਦਾ ਬਾਈ ਕਹਿੰਦਾ ਚੰਗਾ ਹੈਗਾ, ਹਰਿਆਣਾ ਨੰਬਰ ਆ, ਐਨਓਸੀ ਮਿਲੂਗੀ, ਲੋਨ ਹੋ ਜਾਊਗਾ।
ਹਾਂਜੀ, ਲੋਨ ਹੋ ਜੂ, ਹਾਂ,
ਠੀਕ ਹੈ, ਪੁਰਾਣਾ tractor ਵੀ ਕੱਟਿਆ ਜਾਊਗਾ ਜਾਇਜ਼ ਆ ਤੁਹਾਡਾ ਬਈ ਮਾਰਕੀਟ 'ਚ ਵਗਦਾ।
ਤਿੰਨ ਲੱਖ ਰੁਪਏ ਦਾ ਲੋਨ ਹੋ ਜੂ tractor ਤੇ।
ਠੀਕ ਆ ਬਾਈ ਜੀ। ਡਿਮਾਂਡ ਰੂ ਬਾਈ ਜੀ ਇਹਦੀ?
ਡਿਮਾਂਡ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ।
ਦੇਣ ਲੈਣ ਵਾਲਾ?
ਕਰ ਲਾਂਗੇ ਮੌਕੇ ਤੇ ਜਿਵੇਂ ਕਹੂਗਾ ਅਗਲਾ।
ਠੀਕ ਹੈ, ਲੈ ਮਿੱਤਰੋ ਮਾਨਤਾਨ ਹੋ ਜਾਊਗਾ, ਜੇ ਵੀਡੀਓ ਦੇਖ ਕੇ ਆਉਂਗੇ ਹੋਰ ਵੀ ਮਾਨਤਾਨ ਹੋ ਜਾਊ।
ਹਾਂਜੀ ਹਾਂਜੀ। ਇੱਕ ਆ ਸਪੈਸ਼ਲ ਚੀਜ਼ ਹੈ ਬੱਬੂ, ਨਵੀਂ ਚੀਜ਼ ਹੈ, ਨਵਾਂ tractor ਸਾਢੇ ਅੱਠ ਲੱਖ ਰੁਪਏ ਦਾ, ਦੋ ਹਜ਼ਾਰ ਬਾਈ ਮਾਡਲ ਹੈ।
ਠੀਕ ਹੈ ਜੀ, ਠੀਕ ਹੈ ਜੀ। ਸਿੱਧਾ ਸਿੱਧਾ ਫਾਇਦਾ ਦੱਸ ਬਈ ਕਿੰਨਾ ਹੋਊਗਾ?
ਫਾਇਦਾ ਬਾਈ ਜੀ ਦੋ ਲੱਖ ਰੁਪਏ ਦਾ ਫਾਇਦਾ ਪੂਰੇ ਦਾ,
ਦੋ ਲੱਖ ਰੁਪਏ ਦਾ। ਆਹ tractor ਦੇ ਮਿੱਤਰੋ ਤੁਹਾਨੂੰ ਸਿੱਧਾ ਸਿੱਧਾ ਦੋ ਲੱਖ ਰੁਪਏ ਦਾ ਫਾਇਦਾ ਹੋਊਗਾ। ਕਿਵੇਂ ਹੋਊਗਾ? ਕਿਉਂਕਿ ਬਾਈ ਜੀ ਜੇ ਤੁਸੀਂ ਨਵਾਂ tractor ਖਰੀਦਣ ਜਾਓਗੇ, ਠੀਕ ਹੈ ਬਾਈ ਜੀ, ਤੇ ਰੇਟ ਹੈਗਾ ਉਹਦਾ ਬਾਈ
ਨਵਾਂ ਸਾਢੇ ਅੱਠ ਲੱਖ ਰੁਪਏ ਦਾ
ਸਾਢੇ ਅੱਠ ਲੱਖ ਰੁਪਏ ਦਾ ਰੇਟ ਜ਼ਰੂਰ ਸੁਣਿਓ ਬਾਈ। ਇੰਜਨ ਗੇਅਰ ਕਿਵੇਂ ਬਾਈ?
ਰੇਟ ਬਾਈ ਜੀ। ਫੁੱਲ ਟੌਪ ਮਾਡਲ tractor ਹੈ, ਦੋ ਹਜ਼ਾਰ ਬਾਈ ਮਾਡਲ ਹੈ, ਸੋਲਾਂ ਨੌ ਅਠਾਈ ਦੇ ਟਾਇਰ ਨੇ ਪਿਛਲੇ, ਅਗਲੇ ਟਾਇਰ ਨੌ ਸੌ ਸੋਲਾਂ ਦੇ ਵੀ ਕੇ ਡੀ ਦੇ ਪਾਏ ਹੋਏ ਸ਼ੌਂਕ ਨਾਲ ਬੰਦੇ ਨੇ।
ਖੁੱਲੇ ਪਲੇਟਫਾਰਮ 'ਚ ਆ। ਠੀਕ ਹੈ, ਠੀਕ ਹੈ ਬਾਈ। ਲਓ ਮਿੱਤਰੋ ਪਲੇਟਫਾਰਮ ਚੈੱਕ ਕਰੋ ਬਾਈ ਜੀ, ਮਤਲਬ ਗਿਣਤੀ ਦੇ ਘੰਟੇ ਚੱਲਿਆ ਹੋਊਗਾ ਨਾ ਬਾਈ।
ਠੀਕ, ਹਾਂ, ਫੁੱਲ ਟੌਪ ਮਾਡਲ ਹੈ, ਤਿੰਨ ਸਪੀਡ ਹੈ, ਚੇਂਜਰ ਗੇਅਰ ਚ ਹੈ।
ਠੀਕ ਹੈ ਬਾਈ ਜੀ, ਫੀਚਰ ਫੁੱਲ ਨੇ।
ਹਾਂਜੀ, ਸਿਰਫ ਵਿੱਚ ਫੁੱਲ ਟੌਪ ਮਾਡਲ ਹੈ ਬਾਈ ਜੀ, ਨੌ ਸੌ ਘੰਟਾ ਚੱਲਿਆ ਹੋਇਆ, ਨਵਾਂ tractor ਆ, ਬੇਸ਼ੱਕ ਹਾਰ ਪਾ ਕੇ ਲੈ ਜੇ ਬੰਦਾ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ, ਰਿਵਰਸ ਪੀਟੀਓ, ਸਾਰੇ ਫੰਕਸ਼ਨ।
ਠੀਕ ਠੀਕ ਹੈ, ਲੈ ਮਿੱਤਰੋ ਨੌ। ਠੀਕ ਆ ਬਾਈ ਜੀ, ਲਓ ਮਿੱਤਰੋ ਚੈੱਕ ਕਰ ਲਓ ਛਤਰੀ ਬਾਈ।
ਹਾਂਜੀ, ਛਤਰੀ ਨਾਲ ਮਿਲੂਗੀ ਵੀਰੇ, ਦੇਵਾਂਗੇ, ਬੇਸ਼ੱਕ ਅਗਲੇ ਨੂੰ ਨਵੀਂ ਲਵਾ ਕੇ ਨਾ ਦੇਣੀ ਪਈ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਡਿਮਾਂਡ ਰੂ ਬਾਈ ਇਹਦੀ?
ਡਿਮਾਂਡ ਬਾਈ ਜੀ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ,
ਠੀਕ ਹੈ, ਮੌਕੇ ਤੇ ਇਹਦਾ ਜੱਸ ਨੂੰ ਕਰ ਦੇ।
ਉਹ ਖੁੱਲੀਆਂ ਛੋਟਾ ਕਰ ਦਾਂਗੇ ਬੱਬੂ, ਜਿਹੜਾ ਤੇਰਾ ਨਾਂ ਲੈ ਕੇ ਆਊ ਕੋਈ ਚੱਕਰ ਹੀ ਨਹੀਂ ਭਰਾ ਯਾਰ।
ਮੇਰਾ ਨਾਂ ਲੈ ਕੇ ਆ ਜਾਓ ਬਾਈ ਜੀ, ਕੋਈ ਚੱਕਰ ਨਹੀਂ ਹੈਗਾ ਨਾ।
ਸਹੀ ਵੇ ਸੀ।
ਬਾਈ ਨੂੰ ਆਖਿਆ ਨਾ ਵੀ tractor ਲੈ ਕੇ ਜਾਣਾਗਾ ਹਨਾ।
ਹਾਂ, ਲੋਨ ਕਰਾ ਕੇ ਲੈਣਾ ਲੋਨ ਕਰਾ ਕੇ ਲੈ ਜਾਓ, ਜੇ ਕਿਸੇ ਨੇ ਵਿੱਚ ਪੁਰਾਣਾ tractor ਕਟਾਉਣਾ ਵਾਜਬ ਮੁੱਲ ਤੇ ਪੁਰਾਣਾ tractor ਵੀ ਕੱਟ ਲਾ।
ਠੀਕ ਆ ਬਾਈ ਜੀ, ਤੇ ਹੋ ਜੂ ਬਾਈ ਜੀ ਛੇ ਦਾ ਦਸ ਦਾ ਕਹਿੰਦਾ।
ਹਾਂਜੀ ਬੱਬੂ, ਤੇਰੀ ਜ਼ੁਬਾਨ ਤੇ ਫੁੱਲ ਚੜਾ ਦਾਂਗੇ ਯਾਰ, ਭਾਵੇਂ ਪੰਜ ਦਾ ਕਹਿ ਦੇ, ਹੋਰ ਦੱਸ।
ਠੀਕ ਹੈ, ਤੇ ਮਿੱਤਰੋ ਆਪਣਾ ਨਾਂ ਲੈ ਕੇ ਆ ਜਾਓ, ਫੁੱਲ ਮਾਨ ਤਾਨ ਕਰਕੇ ਤੋਰੂਗਾ ਬਾਈ।
ਹਾਂ ਹਾਂ,
ਠੀਕ ਹੈ ਬਾਈ ਜੀ, ਤੇ ਬਾਕੀ ਮੋਬਾਈਲ ਨੰਬਰ ਹੈਗਾ ਬਾਈ ਜੀ ਆਪਣਾ?
ਮੋਬਾਈਲ ਨੰਬਰ ਬਾਈ ਜੀ ਆਪਣਾ ਹੈਗਾ ਗਾ ਜਿਹੜਾ ਨੱਬੇ ਦੋ ਸੌ ਬਾਹਠ ਡਬਲ ਜ਼ੀਰੋ ਡਬਲ ਜ਼ੀਰੋ ਚਾਰ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਪਹਿਲਾਂ ਦੱਸ ਦਈਏ ਬਾਈ, ਪਹਿਲਾਂ ਫੋਨ ਕਰਕੇ ਪੁੱਛਦੇ ਬਾਈ ਕਿੱਥੋਂ ਬੋਲਦੇ ਹੋ, ਅਸੀਂ ਪੁੱਛਦੇ ਬਾਈ ਜੀ ਬਠਿੰਡੇ ਕੋਲੇ ਸਾਡਾ ਪਿੰਡ ਹੈ ਕੋਟ ਸ਼ਮੀਰ, ਬਠਿੰਡਾ ਮਾਨਸਾ ਰੋਡ ਤੇ ਨੌਰਾ ਆਪਣਾ ਘੁਮਾਣ tractor ਦੇ ਨਾਂ ਤੇ।
ਠੀਕ ਹੈ ਬਾਈ ਜੀ,
ਉੱਥੇ ਆ ਕੇ ਤੁਸੀਂ ਜਦੋਂ ਮਰਜ਼ੀ ਆ ਕੇ tractor ਆ ਕੇ ਦਿਨ ਰਾਤ ਚੌਵੀ ਘੰਟੇ ਉੱਥੇ ਹੁੰਦੇ ਹੈਗੇ, ਆ ਕੇ ਤੁਸੀਂ ਦੇਖ ਸਕਦੇ ਹੋ। ਦਸ ਬਾਰਾਂ tractor ਆਪਣੇ ਕੋਲ ਹੋਰ ਵੀ ਖੜੇ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਹਾਂਜੀ ਹਾਂਜੀ, ਧੰਨਵਾਦ ਬਾਬੂ ਆਉਣ ਤੇ ਤੁਹਾਡਾ ਮਿਹਰਬਾਨੀ, ਧੰਨਵਾਦ ਤੁਹਾਡੇ ਸਾਰੇ ਦਰਸ਼ਕਾਂ ਦਾ ਜਿਹੜੇ ਤੁਹਾਡੀ ਵੀਡੀਓ ਨੂੰ ਦੇਖਦੇ ਆ।
ਲਓ ਮਿੱਤਰੋ,
ਬਾਈ ਜੀ ਬੰਦਾ ਹੀਰਾ ਬੰਦਾ ਹੈਗਾ ਬਾਈ।
ਠੀਕ ਹੈ ਬਾਈ, ਅਸੀਂ ਵੀ ਤੁਹਾਡੇ ਕਰਕੇ ਆ।
ਬਾਈ ਯਾਰ ਜਿੰਨੇ ਵੀ ਆਉਂਦੇ ਹੈਗੇ ਭਰਾ ਸਾਰੇ ਇਹਨਾਂ ਦੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ। ਸਿਰਫ ਆਪਾਂ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਹੈਗੇ, ਸਿਰਫ ਆਪਾਂ ਇਹਨਾਂ ਦੇ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਨਾਲ ਆਪਾਂ ਇਹਨਾਂ ਦੀ ਮਦਦ ਕਰ ਸਕਦੇ ਆ, ਉਹ ਤੁਸੀਂ ਕਰੋ।
ਠੀਕ,
ਤੁਹਾਡਾ ਸਾਰੇ ਦਰਸ਼ਕਾਂ ਦਾ ਬੱਬੂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਵੀਰੇ, ਸ਼ੁਕਰੀਆ।
ਧੰਨਵਾਦ, ਧੰਨਵਾਦ।